ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਘਣੀਆਂ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਇਹ ਬਾਜੇਖਾਨੇ ਦੇ ਰਹਿ ਜਾਂਦਾ, ਇੱਕ ਹੱਥੇ ਦੇ ਪਿੰਡ ਮਲੂਕਾ। ਮੈਂ ਜਿੱਥੇ ਵੀਡੀਓ ਬਣਾ ਰਿਹਾ ਦੋਸਤੋ, ਗਿੱਲ ਡੇਅਰੀ ਫਾਰਮ। ਨਾਲ ਬਾਈ ਨੇ ਲਿਖ ਕੇ ਲਾਇਆ ਵੀ ਪਸ਼ੂ ਦੀ ਆਪਣੇ ਘਰ ਦੀ ਗਾਰੰਟੀ ਹੈ, ਵਿਕਿਆ ਹੋਇਆ ਕੋਈ ਵੀ ਪਸ਼ੂ ਵਾਪਸ ਨਹੀਂ ਹੋਊਗਾ। ਵੈਸੇ ਇਹ ਗੱਲ ਮੈਂ ਵੀਡੀਓ 'ਚ ਐਡ ਕਰਦਾ ਵੀ ਉਹਨਾਂ ਵੀ ਜਿਹਨੇ ਵੀ ਪਸ਼ੂ ਖਰੀਦਣਾ ਹੈ, ਮਾਲਕ ਦੇ ਘਰੇ ਤਸੱਲੀ ਕਰ ਲਿਆ ਕਰੋ, ਕਿਉਂਕਿ ਸਾਹ ਵਾਲੀ ਚੀਜ਼ ਹੈ, ਮਸ਼ੀਨਰੀ ਨਹੀਂ। ਇਹਦੇ ਤੇ ਬਹੁਤ ਅਸਰ ਪੈਂਦਾ ਹੈ ਤੁਹਾਡੇ ਰੱਖ ਰਖਾਵ ਦਾ। ਚੰਗਾ ਸਾਂਭਦਾ ਕੋਈ ਵੀਰ ਤਾਂ ਜਿੰਨਾ ਦੁੱਧ ਦੇ ਬਾਈ ਹੋਰੀ ਦੱਸਦੇ ਉਦੋਂ ਵੱਧ ਚੋ ਲੈਂਦਾ, ਘੱਟ ਸਾਂਭਦਾ ਤਾਂ ਉਸ ਦਾ ਦੁੱਧ ਉਦੋਂ ਘੱਟ ਦੇ ਦੇ। ਸੋ ਪਸ਼ੂ ਖਰੀਦਣ ਲੱਗਿਆਂ ਨਿਰਖ ਪਰਖ ਕਰਨਾ ਜ਼ਰੂਰੀ ਹੈ। ਤਿੰਨ ਨਗ ਅੱਜ ਦੀ ਵੀਡੀਓ 'ਚ ਦਿਖਾਊਂਗਾ, ਜਿਹਦੇ 'ਚ ਇੱਕ ਗੱਭਣ ਤੇ ਦੋ ਸੂਈਆਂ ਸਵਾਈਆਂ ਗਾਵਾਂ। ਸੂਈਆਂ ਸਵਾਈਆਂ ਦੇ ਵਿੱਚੋਂ ਵੀ ਜਿਹੜੀ ਪਰਲੇ ਪਾਸੇ ਵਹਿੜ ਆ, ਉਹਦੇ ਨਾਲ ਬੱਚਾ ਵੱਛੀ ਹੈ। ਆਓ ਡਿਟੇਲ ਗੱਭਣ ਤੋਂ ਸ਼ੁਰੂ ਕਰਦੇ ਹਾਂ, ਲਾਸਟ ਉੱਤੇ ਵੱਛੀ ਵਾਲੀ ਵਹਿੜ ਦਿਖਾਵਾਂਗੇ। ਗੱਗੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਜ ਤਿੰਨ ਨਗ ਆ ਗੱਗੂ ਹੁਣ?
ਨਗ ਤਾਂ ਬਾਈ ਕਾਫੀ ਸੀਗੇ, ਤੁਹਾਡੇ ਆਉਣ ਤੋਂ ਪਹਿਲਾਂ ਹੀ ਸੇਲ ਹੋਏ ਆ, ਤਿੰਨ ਬਹਿਣੇ ਰਹਿ ਗਏ ਬਾਈ।
ਠੀਕ ਹੈ, ਹੁਣ ਤਿੰਨ ਹੈ।
ਹਾਂਜੀ ਬਾਈ।
ਗੱਭਣ ਕਿੰਨਵਾਂ ਸੂਆ ਸੂੰਦੀ ਹੈ?
ਗੱਬਣ ਪਹਿਲਾ ਸੂਆ, ਚੌਕ ਦੇ ਦੰਦ ਚੱਕਦੀ ਹੈ ਬਾਈ।
ਕਿੰਨੇ ਦਿਨ ਲਊਗੀ ਸੂਣ 'ਚ?
ਦੇਣ ਦੇ ਅੱਠ ਨੌ ਪਏ ਆ ਬਾਈ ਹਜੇ।
ਕੀ ਰੇਟ ਰਹੂਗਾ ਇਹਦਾ?
ਰੇਟ ਦਾ ਇੱਕ ਲੱਖ ਪੰਜ ਹਜ਼ਾਰ ਰੁਪਏ ਬਾਈ।
ਖੋਲੀ। ਸੋ ਦੋਸਤੋ, ਅੱਠ ਤੋਂ ਨੌ ਦਿਨ ਲੈਂਦੀ ਹੈ, ਇੱਕ ਲੱਖ ਤੇ ਪੰਜ ਹਜ਼ਾਰ ਰੇਟ ਹੈ। ਫਿਕਸ ਹਵਾਨਾ, ਹੱਥੀਂ ਚੁਆਈ ਵਾਲਾ ਥਣ, ਪਹਿਲਣ ਵੈੜ ਹੈ, ਚੌਕ ਵਾਲੇ ਦੰਦ ਚੱਕ ਰਹੀ ਹੈ, ਚਾਰ ਦੰਦ ਇਹਨੂੰ ਤੁਸੀਂ ਹੁਣ ਮੰਨੋਗੇ।
ਆ ਜਾ ਪੁੱਤ।
ਸਟਰਕਚਰ ਢਾਂਚਾ ਤੁਸੀਂ ਇਹਦਾ ਵੀਡੀਓ ਚ ਹੁਣ ਦੇਖ ਲਓ। ਸੋਹਣਾ ਦੁੱਧ ਪਾਊਗੀ ਦੋਸਤੋ, ਬਾਕੀ ਦੁੱਧ ਹਮੇਸ਼ਾ ਸੇਵਾ ਦਾ ਹੀ ਹੁੰਦਾ।
ਹਜੇ ਤਾਂ ਭਲ ਭੁਲ ਨਹੀਂ ਪਾਈ ਬਾਈ, ਜਿੱਦਾਂ ਵੈੜ ਨੇ ਭਲ ਭੁਲ ਪਾਲੀ ਹੋਰ ਜ਼ਿਆਦਾ ਸੋਹਣੀ ਬਣ ਜਾ।
ਸੋ ਹਜੇ ਤਾਂ ਨਿੱਗਰ ਠੋਸ ਹਵਾਨਾ ਹੀ ਦਿਸਦਾ, ਕਮਾਲ ਆ। ਸੋ ਇਹ ਪਹਿਲਣ ਚਾਰ ਦੰਦ ਹੈ, ਜਿਹਨੂੰ ਜਚੇ ਤਾਂ ਕਾਲ ਤੁਸੀਂ ਕਰ ਲਿਓ ਬਾਈ ਨੂੰ, ਨੰਬਰ ਸਕਰੀਨ ਉੱਤੇ ਮੈਂ ਚਲਾ ਦੇਣਾ, ਉੱਤੇ ਤੁਸੀਂ ਸੰਪਰਕ ਕਰੋਗੇ, ਪਾਸ ਕਰ ਲਿਓ ਆ ਕੇ ਥਣਾ ਵੱਲੋਂ। ਬਾਕੀ ਸਟਰਕਚਰ ਤੁਸੀਂ ਹੁਣ ਵੀਡੀਓ 'ਚ ਦੇਖ ਹੀ ਰਹੇ ਹੋ।
ਆ ਜਾ।
ਇਹ ਤੋਂ ਬਾਅਦ 'ਚ ਇੱਕ ਸੂਈ ਸਵਾਈ ਗਾਂ, ਚੰਗਾ ਹਵਾਨਾ ਦਿਸਦਾ ਦੋਸਤੋ, ਅੱਗੋਂ ਪਿੱਛੋਂ ਤੁਸੀਂ ਦੇਖੋ ਕਾਫੀ ਚੰਗੀ ਭਰੀ ਵੀ ਹੈ। ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਬਾਈ, ਛੇ ਦੰਦ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਕੱਲ ਸੂਈ ਆ ਇਸ ਵੇਲੇ ਬਾਈ।
ਠੀਕ ਹੈ, ਬੱਚਾ ਤਾਂ ਇਹਨੇ ਬੱਚਾ ਦਿੱਤਾ ਨਾ।
ਬੱਚਾ ਦਿੱਤਾ, ਹਾਂਜੀ ਬਾਈ।
ਇਹਦਾ ਰੇਟ ਕੀ ਰਹੂਗਾ?
ਰੇਟ ਬਾਈ ਮੁੱਲ ਇੱਕ ਦਸ ਇਹਦਾ, ਕੋਈ ਗੱਲ ਨਹੀਂ, ਵਿੱਚੋਂ ਛੋਟ ਛੱਪਾ ਕਰ ਦਾਂਗੇ।
ਠੀਕ ਹੈ, ਓਕੇ। ਸੋ ਮਾਨਤਾਨ ਹੋ ਜਾਊਗਾ ਦੋਸਤੋ, ਇੱਕ ਲੱਖ ਤੇ ਦਸ ਹਜ਼ਾਰ ਰੇਟ। ਚੰਗਾ ਹਵਾਨਾ ਅੱਗੋਂ ਪਿੱਛੋਂ ਦਿਸਦਾ, ਹਜੇ ਹਵਾਨੇ ਤੇ ਭਲੂਣ ਹੈ, ਬਾਕੀ ਮਸ਼ੀਨੀ ਚਵਾਈ ਉੱਤੇ ਬਹੁਤ ਸੋਹਣਾ ਥਣ ਰਹੂਗਾ। ਤੁਸੀਂ ਆਪ ਆ ਕੇ ਪਾਸ ਇਹਨੂੰ ਕਰ ਸਕਦੇ ਹੋ। ਬਿੱਥੀ ਥਣਾਂ 'ਚ ਫੁੱਲ ਹੈ। ਹਵਾਨਾ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਅੱਗੋਂ ਕਾਫੀ ਅੱਗੋਂ ਸ਼ੁਰੂ ਹੁੰਦਾ ਧੁੰਨੀ ਕੋਲੋਂ ਤੇ ਪਿਛਾਂਹ ਤੱਕ ਆਉਂਦਾ।
ਕੋਈ ਵੀ ਭਰਾ ਬਾਈ ਪੱਚੀ ਕਿਲੋ ਦੁੱਧ ਮੰਨ ਕੇ ਲੈ ਲੈ ਵੈੜ ਨੂੰ।
ਠੀਕ ਹੈ,
ਆਪਣੇ ਕੋਲੇ ਸੁਬਾਹ ਦੀ ਵੀ ਸ਼ਾਮ ਦੀ ਚੁਆਈ ਦੀਆਂ ਦੋਨੇ ਟਾਈਮ ਦੀਆਂ ਵੀਡੀਓ ਆਏ ਨੇ ਵੀ ਵੈੜ ਭਰੀ ਵੀ ਆ ਬਾਈ।
ਠੀਕ ਹੈ, ਓਕੇ
ਰਾਤ ਵੀ ਅੱਠ ਨੌ ਕਿਲੋ ਬੋਲੀ ਚੋਈ ਆ, ਸੁਬਾਹ ਵੀ ਸੱਤ ਅੱਠ ਕਿਲੋ ਚੋਈ ਆ ਬਾਈ।
ਓਕੇ। ਸੋ ਇੱਕ ਲੱਖ ਤੇ ਦਸ ਹਜ਼ਾਰ ਦੀ ਇਹ ਗਾਂ ਮਿਲ ਜੂਗੀ।
ਵਿੱਚੋਂ ਹੋ ਜਾਊਗਾ ਮਾਨਤਾਨ ਜਿਹੜਾ ਵੀਰ ਖਰੀਦਣਾ ਚਾਹੁੰਦਾ। ਬਰੀਕ ਬਰੂਕ ਚੰਗੀ ਹੈ, ਬਾਕੀ ਢਾਂਚਾ ਤੁਸੀਂ ਹੁਣ ਇਹਦਾ ਦੇਖ ਹੀ ਲਿਆ।
ਠੰਡੀ ਇੰਨੀ ਆ ਬਾਈ, ਮੰਨ ਕੇ ਚਲੋ ਮੈਂ ਖੁੱਲੀ ਛੱਡ ਕੇ ਚੋਲੇ ਬੰਦਾ।
ਠੀਕ ਹੈ। ਸੋ ਠੰਡੀ ਸੀਲ ਫੁੱਲ, ਚੰਗਾ ਹਵਾਨਾ ਭਰਿਆ ਦੋਸਤੋ। ਇਹ ਖੈਰ ਕਰੈਕਟਰ ਦੁੱਧ ਵਾਲੇ ਦਿਸਦੇ ਹੀ ਹੈ, ਬਾਕੀ ਉੱਤੋਂ ਬਰੀਕ ਚੰਗੀ ਹੈ, ਪਤਲੀ ਚਮੜੀ ਦੀ ਹੈ, ਬਿਲਕੁਲ ਚਮਕ ਸੋਹਣੀ ਹੈ। ਤੇ ਦੋ ਨੰਬਰ ਤੇ ਤੁਹਾਨੂੰ ਗਾਂ ਦਿਖਾ ਰਹੇ ਆ। ਇਹ ਤੋਂ ਇਲਾਵਾ ਇੱਕ ਹੋਰ ਵੈੜ ਜਿਹੜੀ ਤਾਜ਼ੀ ਸੂਈ ਵੀ ਗੱਗੂ, ਕਿੰਨਵਾਂ ਸੂਆ ਬਾਈ?
ਇਹ ਪਹਿਲਾ ਸੂਆ, ਦੋ ਦੰਦ ਆ ਜੀ।
ਠੀਕ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ?
ਇਹ ਰਾਤ ਸੂਈ ਆ ਬਾਈ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ?
ਹਾਂਜੀ ਬਾਈ। ਰੇਟ ਦਾ ਨੱਬੇ ਹਜ਼ਾਰ ਰੁਪਇਆ ਬਾਈ।
ਤੋਰੀ ਨੱਬੇ ਹਜ਼ਾਰ ਰੇਟ, ਵੱਛੀ ਇਹਦੇ ਨਾਲ, ਹੱਥੀਂ ਚੁਆਈ ਵਾਲਾ ਬਹੁਤ ਸੋਹਣਾ ਥਣ, ਹਵਾਨਾ ਇਹਦਾ ਵੀ ਚੰਗਾ ਤਿਆਰ ਹੈ, ਕੱਦ ਕਾਠ ਬਹੁਤ ਆ ਵੈੜ ਦਾ ਦੋਸਤੋ। ਸੂਈ ਰਾਤ ਹੀ ਹੈ, ਨੱਬੇ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ।
ਆ ਜਾ ਬਾਈ।
ਹਵਾਨਾ ਅੱਗੋਂ ਵੀ ਚੰਗਾ, ਪਿੱਛੋਂ ਵੀ ਹਵਾਨਾ ਦੇਖੋ ਤੁਸੀਂ, ਚਾਰੇ ਥਣ ਬਹੁਤ ਸੋਹਣੇ ਹੱਥੀਂ ਚੁਆਈ ਵਾਲੇ। ਇੱਕ ਛੋਟੀ ਜੀ ਨਿਸ਼ਾਨ ਜਿਹੜਾ ਹਵਾਨੇ ਦੇ ਉੱਤੇ ਉਹ ਵੱਖਰੇ ਥਣ ਦਾ ਹੈਗਾ, ਤੇ ਪਰ ਉਹ ਵੈਸੇ ਹੀ ਦਿਸਦਾ, ਉਹ ਤਾਂ ਖੈਰ ਤੁਹਾਨੂੰ ਵੈਸੇ ਵੇਰਵਾ ਪਾਤਾ।
ਉਹ ਤਾਂ ਵੈਸੇ ਹੀ ਆ ਬਾਈ, ਉਹ ਹਾਈਟ ਹੁਈਟ ਬਹੁਤ ਹੈ ਨਾ ਵੈੜ ਥੋੜੀ ਜਿਹੀ ਸੂਏ ਚ ਆ ਬਾਈ, ਪਿੱਛੇ ਵੀ ਕੈਮਰਾ ਮਾਰ ਦੋ, ਪਤਾ ਲੱਗੀ ਜਾਂਦਾ।
ਹੂੰ
ਤੇ ਸੋਹਣਾ ਦੁੱਧ ਪਾ ਦੂ, ਚਵਾਈ ਚੂਈ ਦੀ ਇੱਕ ਨੰਬਰ ਆ ਬਾਈ, ਬਹੁਤ ਜ਼ਿਆਦਾ ਵਧੀਆ ਧਾਰ ਲੱਗੀ ਵੀ।
ਸੋ ਚੁਆਈ ਤਾਂ ਦੋਸਤੋ ਥਣ ਹੀ ਦੱਸਦਾ ਇਹਦਾ। ਹਵਾਨਾ ਅੱਗੋਂ ਵੀ ਬਹੁਤ ਚੰਗਾ ਹੈ, ਥੋੜੀ ਸਮਝੂਗੀ ਤਾਂ ਅਗਲੇ ਸੂਏ 'ਚ ਰਕਮ ਵੀ ਵਧਾਊਗੀ ਕਰਮਾਂ ਵਾਲੀ। ਘੁਮਾ ਲਿਆ ਬਾਈ, ਲਿਆ ਗੱਗੂ ਵਾਪਸ। ਸੋ ਇਹ ਵੈੜ ਫੋਰ ਸੇਲ ਹੈ। ਗੱਗੂ ਇੱਧਰ ਬੁਲਟ ਬਾਹਰ ਠੱਲਿਆ, ਵੇਚਣ ਦਾ ਇਰਾਦਾ ਤਾਂ ਨਹੀਂ?
ਨਾ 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 ਬਾਈ, ਇਹ ਤਾਂ ਨਹੀਂ ਵੇਚਣਾ ਜੀ, ਇਹ ਤਾਂ ਵੈਸੇ ਬਾਹਰੋਂ ਆਏ ਸੀ, ਇੱਥੇ ਲਾਤਾ ਜੀ।
ਅੱਛਾ ਠੀਕ ਹੈ, ਓਕੇ। ਸੋ ਦੋਸਤੋ ਬੁਲਟ ਵੈਸੇ ਹੀ ਵਿੱਚ ਵੀਡੀਓ 'ਚ ਦੀਂਦਾ, ਵੇਚਣਾ ਨਹੀਂਗਾ। ਹਵਾਨਾ ਵੈੜ ਦਾ ਇਹਦਾ ਵੀ ਬਹੁਤ ਸੋਹਣਾ, ਜਿਹਨੇ ਘੱਟ ਪੈਸੇ ਲਾਉਣੇ ਆ ਉਹਦੇ ਵਾਸਤੇ ਵੈੜ ਬਹੁਤ ਚੰਗੀ ਲੱਗੀ ਦੇਖਣ 'ਚ। ਖੈਰ ਕਿੱਦਾਂ ਰਹਿੰਦੀ ਆ ਉਹ ਤੁਸੀਂ ਦੇਖ ਲਿਓ ਜੇ। ਥਣ ਚਾਰੇ ਹੀ ਸੋਹਣੇ ਆ ਦੋਸਤੋ, ਬਿਲਕੁਲ ਹੱਥੀਂ ਚਵਾਈ ਵਾਲਾ। ਹਵਾਨਾ ਦੇਖੋ ਅੱਗੋਂ ਕਿੰਨਾ ਸੋਹਣਾ ਭਰਿਆ ਹੋਇਆ, ਹਜੇ ਤਾਜ਼ੀ ਸੂਈ ਹੈ, ਹਾਈਟ ਸੋਹਣੀ ਹੈ, ਲੰਬਾਈ ਚੰਗੀ ਹੈ, ਬੱਚਾ ਵੱਛੀ। ਇਹ ਗਾਂ ਦੁੱਧ ਵੱਲੋਂ ਚੰਗੀ ਰਹੂਗੀ, ਬਾਕੀ ਪਾਸ ਤੁਸੀਂ ਕਰ ਲੈਣੀ ਆ ਕੇ। ਹਵਾਨਾ ਅੱਗੋਂ ਕਾਫੀ ਚੰਗਾ ਹੈ, ਇੱਥੋਂ ਤੁਸੀਂ ਇਹਦੇ ਚਾਰੇ ਥਣ ਦੇਖ ਸਕਦੇ ਹੋ। ਇੱਕ ਵੈੜ ਹਜੇ ਗੱਭਣ ਖੜੀ ਹੈ ਦਿਨ ਲਓ।
ਬਾਕੀ ਬਾਈ ਆਪਣੇ ਕੋਲੇ ਦੋ ਤਿੰਨ ਜਾਨਵਰ ਤਾਂ ਅੱਜ ਮੇਲਿਆਂ ਵਾਲੇ ਸੀਗੇ, ਬਹੁਤ ਚੰਗੇ ਜਾਨਵਰ ਸੀ, ਚੰਗੇ ਕੀਮਤ ਦੀ ਆਪਾਂ ਉਹ ਸੇਲ ਕੀਤੇ ਆ ਵਹਿੜਾਂ।
ਅੱਛਾ
ਆਪਾਂ ਵੀਡੀਓ ਦੇ ਵਿੱਚ ਮਾੜੀ ਚਵਾਈ ਦੀ ਵੀਡੀਓ ਦਿਖਾਉਂਦੇ ਸੀ ਇਹਦੀ ਵੀ, ਅਗਲਾ ਕਹਿੰਦਾ ਖਾਣੀ ਚੋਈ ਨਹੀਂ ਹੋਣੀ।
ਚਲੋ ਇਹ ਤੂੰ WhatsApp ਗੱਗੂ ਵੀਡੀਓ ਕਰਦੀ ਬਾਈ ਜਿਹੜਾ।
ਹਾਂਜੀ ਬਾਈ, ਕੋਈ ਗੱਲ ਨਹੀਂ, ਜੇ ਕੋਈ ਬੰਦਾ
ਹਾਂ ਬਿਲਕੁਲ। ਸੋ ਦੋਸਤੋ ਇਹਦੀ ਵੀਡੀਓ ਤੁਸੀਂ ਮੰਗਾ ਲਿਓ। ਖੈਰ ਗਾਂ ਦੇ ਕਰੈਕਟਰ ਵੀ ਜਿਹੜੇ ਉਹ ਦੁੱਧ ਵਾਲੇ ਦੀਂਦੇ ਉੱਤੋਂ ਤੁਸੀਂ ਦੇਖੋ, ਪੁੜੇ ਪਾੜੇ ਬਹੁਤ ਸੋਹਣੇ ਆ।
ਪਤਾ ਕਿ ਜੇਕਰ ਮਾੜਾ ਜਿਹਾ ਥਣਾਂ ਦੇ ਕੈਮਰਾ ਮਾਰ ਦਿਓ, ਕੁਛ ਤਾਂ ਭਾਲ ਚ ਆ ਬਈ, ਪਿੱਛੋਂ ਬੰਦਾ ਕੋਈ ਭਰਾ ਇੱਥੇ ਆ ਕੇ ਕਹਦੇ ਬਈ ਆਏ ਆ ਛੋਟਾ ਹਨਾ, ਉਹ ਚੀਜ਼ ਦਿਖਾਉਣੀ ਜ਼ਰੂਰੀ ਆ ਬਾਈ,
ਹੂੰ ਸਹੀ ਹੈ। ਸੋ ਥਣਾਂ ਬਾਰੇ ਮੈਂ ਪਹਿਲਾਂ ਹੀ ਦੱਸਤਾ ਸੀ ਦੋਸਤੋ, ਇਹ ਵੈਸੇ
ਵੀ ਇੰਨੀ ਕੁ ਤਾਂ ਭਾਲ ਵੀ ਆ, ਹਜੇ ਕੱਢੂਗੀ ਵੀ।
ਪਰ ਉਹ ਜ਼ਿਆਦਾ ਵਧੀਆ ਰਹਿਣਗੇ ਜੇ ਕੋਈ ਮਸ਼ੀਨੀ ਚੁਆਈ ਕਰਦਾ ਤਾਂ ਉਹਦੇ ਵਾਸਤੇ। ਅੱਜ ਦੀ ਵੀਡੀਓ ਦੇ ਤਿੰਨ ਪਸ਼ੂ ਬਾਈ ਕੋਲ ਵਿਕਾਊ ਸੀ। ਧੰਨਵਾਦ।